ਜਿਹੜਾ 11 12 ਸਤੰਬਰ ਤੋਂ ਲੈ ਕੇ 15 ਸਤੰਬਰ ਦੇ ਵਿਚਕਾਰ ਮੀਂਹ ਦੀ ਸੰਭਾਵਨਾ, ਭਾਰੀ ਤੋਂ ਭਾਰੀ ਮੀਂਹ ਦੀ ਸੰਭਾਵਨਾ ਪੰਜਾਬ 'ਚ ਜਤਾਈ ਜਾ ਰਹੀ ਆ, ਐਦਾਂ ਦੀ ਕੋਈ ਵੀ ਸੰਭਾਵਨਾ ਹਾਲ ਫਿਲਹਾਲ ਨਹੀਂ ਦਿਖ ਰਹੀ ਸਾਨੂੰ।
ਜਿਵੇਂ ਹੁਣ social ਮੀਡੀਆ ਤੇ ਚੱਲ ਰਹੀਆਂ ਗੱਲਾਂ ਕਿ ਭਾਈ ਫਿਲਹਾਲ ਤਾਂ ਮੀਂਹ ਚਲੋ ਨਹੀਂ ਪੈ ਰਹੇ, ਪਰ 11 ਤੋਂ 15 ਵਿੱਚ ਬੜੇ ਜ਼ਿਆਦਾ ਮੀਂਹ ਪੈਣੇ ਆ, ਹੜ੍ਹ ਦੁਬਾਰਾ ਆ ਸਕਦੇ। ਕੀ ਆਉਣੇ ਦੁਬਾਰਾ ਹੜ੍ਹ ਬਈ ਆ ਦਿਨਾਂ 'ਚ?
ਨਹੀਂ ਜੀ, ਆਪਾਂ 11 ਤੋਂ 15 ਸਤੰਬਰ ਦੀ ਗੱਲ ਕਰਦੇ ਹਾਂ, 11 ਵੀ ਲੰਘ ਚੁੱਕਿਆ, ਅੱਜ 12 ਸਤੰਬਰ ਆ। ਪੰਜਾਬ ਹਿਮਾਚਲ ਵਿੱਚ ਇਸ ਟਾਈਮ ਕੋਈ ਵੀ ਮੀਂਹ ਦੀ ਕਾਰਵਾਈ ਨਹੀਂ ਹੈਗੀ ਗੀ। ਮਤਲਬ ਕਿ ਹੁਣ ਵੀ ਅਫਵਾਹਾਂ ਦੇ ਸਕਰੀਨਸ਼ਾਟ ਫੈਲ ਰਹੇ ਨੇ ਨਾ, ਵੀ ਚੈਨਲਾਂ ਦੇ ਸਕਰੀਨਸ਼ਾਟ ਸਾਨੂੰ ਭੇਜ ਰਹੇ ਨੇ ਲੋਕ, ਬਾਈ ਇਹ ਕੀ ਆ, ਸੱਚ ਆ ਵੀ ਹੁਣ ਵੀ ਦੁਬਾਰੇ ਭਾਰੀ ਮੀਂਹ ਪਊਗਾ ਇੰਨਾ?
ਹਾਂ
ਅਸੀਂ ਉਹਨਾਂ ਨੂੰ ਇਹੀ ਗੱਲ ਕਹਿ ਰਹੇ ਹਾਂ ਵੀ ਤਾਂ ਹੀ ਅਸੀਂ ਇੱਕ ਜਿਹੜਾ ਆਪ ਦਾ ਅਫੀਸ਼ੀਅਲ ਅਪਡੇਟ ਦਿੱਤਾ ਸੀ ਰਾਤ ਵੀ, ਵੀ ਇਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ। ਮੀਂਹ ਦਾ ਸੀਜ਼ਨ ਚੱਲ ਰਿਹਾ, ਮੀਂਹ ਦੀ ਰੁੱਤ ਚੱਲ ਰਹੀ ਆ, ਮੀਂਹ ਪੈ ਸਕਦਾ, ਲਿਮਟਿਡ ਇਲਾਕਿਆਂ 'ਚ ਪੈ ਸਕਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਮੀਂਹ ਨਹੀਂ ਪਊਗਾ। ਮੀਂਹ ਥੋੜ੍ਹੇ ਬਹੁਤ ਖੇਤਰਾਂ 'ਚ ਪੈ ਸਕਦਾ, ਪਰ ਉੱਦਾਂ ਜਿੱਦਾਂ ਇਹ ਭਾਰੀ ਤੋਂ ਭਾਰੀ ਮੀਂਹ ਦੇ ਅਲਰਟ ਜਾਰੀ ਹੋ ਰਿਹਾ, ਇਦਾਂ ਦੀ ਕੋਈ ਸੰਭਾਵਨਾ ਨਹੀਂ ਹੈਗੀ।
ਮਤਲਬ ਹੜ੍ਹਾਂ ਵਾਲੀ ਸਥਿਤੀ ਨਹੀਂ ਬਣ ਸਕਦੀ ਹਾਲੇ?
ਬਿਲਕੁਲ ਜੀ, ਹਲੇ ਤਾਂ ਨਹੀਂ, ਹਾਲ ਦੀ ਘੜੀ ਵਾਲੇ 8-10 ਦਿਨ ਕੋਈ ਐਡੀ ਸੰਭਾਵਨਾ ਜਾਪ ਰਹੀ ਗੀ। ਹੋ ਸਕਦਾ ਇੱਕ ਅੱਧਾ ਕੋਈ ਮੌਨਸੂਨੀ ਸਿਸਟਮ 20 ਸਤੰਬਰ ਤੋਂ ਬਾਅਦ ਆ ਜਾਵੇ, ਮਤਲਬ ਕਿ ਉਹ ਦੋ ਰਾਏ ਆ, ਹਲੇ ਕੋਈ ਇਹਦੇ 'ਚ ਕਨਫਰਮ ਨਹੀਂ ਹੈਗਾ ਵੀ ਸਿਸਟਮ ਆਊ ਜਾਂ ਨਾ ਆਊਗਾ ਨਾ। ਹੋ ਸਕਦਾ ਨਾ ਆਵੇ, ਹੋ ਸਕਦਾ ਆ ਜੇ। ਜੇ ਆਊਗਾ ਤਾਂ ਅਸੀਂ ਪਹਿਲਾਂ ਅਪਡੇਟ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਆਊ ਜਾਂ ਨਹੀਂ ਆਊਗਾ।